ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਦੇ ਵਿੱਚ। ਤੇ ਇੱਧਰ ਜੀ ਮੈਂ ਆਪਣਾ ਬਲੌਗ ਸ਼ੁਰੂ ਕੀਤਾ ਸਵੇਰ ਤੋਂ। ਅੱਜ ਹੈਗਾ ਜੀ ਦਿਨ ਸ਼ਨੀਵਾਰ, ਪੱਚੀ ਮਈ, ਤਰੀਕ ਹੈਗੀ ਹੈ ਜੀ ਪੱਚੀ ਮਈ ਤੇ ਸਵੇਰ ਦਾ ਹੀ ਟਾਈਮ ਹੈ ਇਹ। ਸਾਢੇ ਕੁ ਸੱਤ, ਪੌਣੇ ਕੁ ਅੱਠ ਵਜੇ ਦਾ ਟਾਈਮ ਹੈ। ਤੇ ਰਾਤੀ ਨਾ ਕਾਫੀ ਜ਼ਿਆਦਾ ਹਨੇਰੀ ਚੱਲੀ ਸੀਗੀ ਤੇ ਬਹੁਤ ਜ਼ਿਆਦਾ ਗੰਦ ਪੈ ਗਿਆ। ਮੀਂਹ ਵੀ ਪਿਆ ਸੀ, ਮੀਂਹ ਬਹੁਤ ਘੱਟ ਪਿਆ, ਦਸ ਕੁ ਮਿੰਟ ਹੀ ਬਸ ਤੇਜ਼ੀ ਨਾਲ ਪਿਆ ਤੇ ਨਾਲ ਹੀ ਬੰਦ ਹੋ ਗਿਆ ਸੀ। ਮੀਂਹ ਦਾ ਮਤਲਬ ਪਤਾ ਨਹੀਂ ਚੱਲਦਾ ਪਿਆ ਵੀ ਪਿਆ ਵੀ ਹੈ। ਤੇ ਹਨੇਰੀ ਕਾਫੀ ਜ਼ਿਆਦਾ ਚੱਲੀ ਸੀ, ਬਹੁਤ ਜ਼ਿਆਦਾ ਮਿੱਟੀ ਮਿੱਟੀ ਆ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਪੂਰੇ ਕਮਰਿਆਂ ਦੇ ਵਿੱਚ, ਬਰਾਂਡਿਆਂ ਦੇ ਵਿੱਚ ਮਿੱਟੀ ਮਿੱਟੀ ਹੈ, ਪੌੜੀਆਂ 'ਚ ਵੀ ਕਾਫੀ ਸੀਗੀ ਮਿੱਟੀ। ਤੇ ਹੁਣ ਸਭ ਤੋਂ ਪਹਿਲਾਂ ਜੀ ਮੈਂ ਪਹਿਲਾਂ ਸਾਰਾ ਝਾੜੂ ਲਾਵਾਂਗੀ। ਤੇ ਹੁਣ ਜੀ ਮੈਂ ਸਾਰੀ ਸਫਾਈ ਕਰਾਂਗੀ ਪਹਿਲਾਂ। ਤੇ ਆਹ ਦੇਖੋ ਜੀ ਕਿੰਨੀ ਮਿੱਟੀ ਮਿੱਟੀ ਮੰਜੇ ਦੇ ਕੋਲ ਹੋਈ ਪਈ ਹੈ। ਸਾਰੇ ਕਮਰਿਆਂ ਦੇ ਵਿੱਚ ਇੰਨੀ ਮਿੱਟੀ ਨਿਕਲੀ ਸੀ ਨਾ। ਤੇ ਪਹਿਲਾਂ ਮੈਂ ਸਵੇਰੇ ਉੱਠਦੇ ਸਾਰੀ ਪਹਿਲਾਂ ਮੈਂ ਬਸ ਵਾਸ਼ਰੂਮ ਗਈ ਹਾਂ, ਫਿਰ ਝਾੜੂ ਫੜਿਆ, ਸਾਰੀ ਸਫਾਈ ਕੀਤੀ ਹੈ ਪਹਿਲਾਂ। ਆਹ ਦੇਖੋ ਜੀ, ਆ ਜਿਹੜੇ ਇਹਦੇ ਬੂਟੇ ਦੀ ਪੱਤੀਆਂ ਜੀ ਸੀ ਸੀਗੀਆਂ ਨਾ ਸਾਰੀਆਂ, ਇਹ ਵੀ ਟੇਢੀ ਵਿੰਗੀ ਹੋ ਗਈਆਂ ਨੇ ਹਨੇਰੀ ਦੇ ਨਾਲ। ਤੇ ਸਫਾਈ ਸਫੂਈ ਸਾਰੀ ਚੰਗੀ ਤਰ੍ਹਾਂ ਕੀਤੀ ਹੈ ਮੈਂ, ਸਾਰਾ ਧੋ ਧੂ ਕੇ, ਪੋਚਾ ਪੁਚਾ ਲਾ ਕੇ, ਫਰਨੈਲ ਪਾ ਕੇ ਫਿਰ ਮੈਂ ਨਹਾ ਕੇ ਆਈ ਹਾਂ। ਤੇ ਆਹ ਦੇਖੋ ਜੀ, ਕਬੂਤਰੀ ਦੇ ਦੋ ਬੱਚੇ ਨੇ, ਇਹ ਵੱਡੇ ਹੋ ਗਏ ਨੇ ਹੁਣ ਬਹੁਤ ਜ਼ਿਆਦਾ। ਤੇ ਆਹ ਦੇਖੋ ਜੀ ਉੱਪਰ ਕੋਠੇ ਦਾ ਵਿਊ। ਤੇ ਲੋ ਜੀ, ਆਪਣੀ ਸਾਰੀ ਸਫਾਈ ਸਫੂਈ ਸਾਰੀ ਹੋ ਚੁੱਕੀ ਹੈ। ਹੁਣ ਜਾ ਕੇ ਕਿੱਥੇ ਸਾਹ ਆਇਆ, ਇੰਨੀ ਮਿੱਟੀ ਮਿੱਟੀ ਹੋਈ ਪਈ ਸੀ ਨਾ ਸਾਰੇ ਘਰ ਦੇ ਵਿੱਚ। ਤੇ ਸਫਾਈ ਕਰਕੇ ਫਿਰ ਸਾਹ ਆਇਆ ਸਾਰਾ। ਇੱਥੋਂ ਮੈਂ ਪਾਣੀ ਦੇ ਨਾਲ ਨਾ ਸਾਰਾ ਚੰਗੀ ਤਰ੍ਹਾਂ ਧੋਤਾ ਹੈ ਪਹਿਲਾਂ। ਤੇ ਹੁਣ ਜੀ ਮੈਂ ਨਹਾਉਣ ਤੋਂ ਬਾਅਦ ਫੇਰ ਆਪਣੀ ਨਾਸ਼ਤਾ ਬਣਾਇਆ। ਭਰਮੇ ਟਿੰਡਿਆਂ ਦੀ ਸਬਜ਼ੀ ਸੀਗੀ, ਫਿਰ ਮੈਂ ਸਿੰਪਲ ਫੁਲਕੇ ਬਣਾ ਲਏ ਆ ਨਾਲ, ਤੇ ਨਾਲ ਚਾਹ ਵੀ ਬਣਾਈ ਹੈ।
ਤੇ ਹੁਣ ਲੱਗੀ ਹਾਂ ਜੀ ਮੈਂ ਦੁਪਹਿਰ ਦੀ ਸਬਜ਼ੀ ਦੀ ਤਿਆਰੀ ਕਰਨ। ਇਹ ਛੋਟੀ ਬੈਂਗਣੀ ਸੀਗੀ, ਭਰਮ ਭਰਮੀ ਬੈਂਗਣੀ ਜਿਹੜੀ ਆਪਾਂ ਭਰ ਕੇ ਬਣਾਉਂਦੇ ਹਾਂ, ਅਤੇ ਅੱਧੀ ਮੈਂ ਰੱਖ ਦਿੱਤੀ ਹੈ ਬੈਂਗਣੀ, ਅੱਧੇ ਨੂੰ ਮੈਂ ਅੱਜ ਕੱਟ ਕੇ ਬਣਾ ਲਾਂਗੀ ਇੱਦਾਂ ਹੀ ਬਸ ਫਰਾਈ ਜਿਹੀ ਕਰਕੇ, ਅਤੇ ਬਾਕੀ ਜਿਹੜੀ ਬੈਂਗਣੀ ਉਹ ਆਪਾਂ ਫਿਰ ਕਿਸੇ ਦਿਨ ਭਰ ਕੇ ਬਣਾ ਲਾਂਗੇ, ਕਿਉਂਕਿ ਕੱਲ੍ਹ ਟਿੰਡੇ ਵੀ ਆਪਾਂ ਭਰ ਕੇ ਬਣਾਏ ਸੀ, ਫਿਰ ਅੱਜ ਬੈਂਗਣੀ ਬਣਾਵਾਂਗੇ, ਫਿਰ ਉਹੀ ਰੋਜ਼ ਰੋਜ਼ ਫਿਰ ਇੰਨਾ ਵਧੀਆ ਨਹੀਂ ਲੱਗਦਾ ਹੈਗਾ ਨਾ, ਜ਼ਿਆਦਾ ਮਸਾਲੇ ਵਾਲੀ ਚੀਜ਼ਾਂ ਵੀ ਖਾਓ ਤਾਂ। ਅਤੇ ਸਿੰਪਲ ਜਿਹੀ ਸਬਜ਼ੀ ਬਣਾਤੀ ਆਲੂ ਬੈਂਗਣ ਦੀ ਮੈਂ। ਅਤੇ ਇੱਧਰ ਕਿਚਨ ਦੇ ਵਿੱਚ ਥੋੜ੍ਹੇ ਜਿਹੇ ਭਾਂਡੇ ਸੀ, ਉਹ ਵੀ ਮਾਂਜ ਤੇ ਤੇਲ ਵਾਲੀ ਕੈਨੀਆਂ ਖਾਲੀ ਹੋ ਗਈਆਂ ਨੇ, ਇਹਨਾਂ ਨੂੰ ਵੀ ਮੈਂ ਸਰਫ ਪਾ ਕੇ ਨਾ ਚੰਗੀ ਤਰ੍ਹਾਂ ਨਾਲ ਹੀ ਧੋ ਕੇ ਰੱਖ ਦਾਂਗੀ, ਧੁੱਪੇ ਸੁੱਕ ਜਾਣਗੀਆਂ, ਫਿਰ ਆਪਾਂ ਇਹਨਾਂ ਦੇ ਵਿੱਚ ਹੋਰ ਤੇਲ ਭਰ ਦਾਂਗੇ।